90 इना पंडित महाराज को, को सिख जाते तो कहना पेगा सिख बिल्कुल ना समझ है गुरु ग्रंथ साहब तो। रोग का औ खना इतने हिंदू नहीं बोले है इतने मुस्लिम भी नहीं बोले है जितना भूलिया होया है सिख असी गुरुद्वारे बड़े सोहने बनाए लंगर बड़े बा कमाल चला है ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਮਿਲ ਸਕੇ ਸਮਝਾ ਸਕੀਏ ਇਸ ਸਮੇਂ ਕੋਈ ਉਦਮ ਨਹੀਂ ਕੀਤਾ ਕੋਈ ਉਦਮ ਨਹੀਂ ਕੀਤਾ ਤਾਂ ਕੀ ਹੋਇਆ ਸਿੱਖਾਂ ਤੇ ਪੀਰ ਸਾਈ ਛਾ ਗਏ ਨੇ ਪੰਡਤ ਮਹਾਰਾਜ ਛਾ ਗਏ ਆਮ ਦੇ ਗੁਰਦੁਆਰੇ ਨੇ ਲੰਗਰ ਪਾਵੇਂ ਗੁਰਦੁਆਰੇ ਕਰਾਂਦੇ ਹੁਣ ਜਾਂਦੇ ਪੀਰ ਸਾਈ ਕੋਲ ਨੇ ਜਾਂਦੇ ਪੰਡਤ ਮਹਾਰਾਜ ਕੋਲ ਨੇ ਸਾਰੇ ਪੰਜਾਬੀ ਦੇ ਪੇਪਰ ਤੁਸੀਂ ਪੜ੍ਹ ਲਓ ਇਹੀ ਛਾਏ ਹੋਏ ਨੇ ਔਰ 90% ਦੇ ਰੋਗੀ ਇਨਾ ਕੋਲ ਜਾਂਦੇ ਨੇ ਆਪਣੀਆਂ ਸਮੱਸਿਆਵਾਂ ਹੱਲ ਕਰਾਣ ਜਿੰਨੇ